ਟਾਮੋਟੀਆ ਪਿੰਡ ਦੇ ਇਗਲਾਸ ਅਲੀਗੜ੍ਹ ਇਲਾਕੇ 'ਚ ਰਹਿਣ ਵਾਲੇ ਇੱਕ ਕਿਸਾਨ ਨੂੰ ਇੱਕ ਅਜੀਬ ਜਿਹਾ ਖਿਆਲ ਆਇਆ, ਕਿਉਂ ਨਾ ਆਪਣੀ ਗਊ ਨੂੰ ਸਕੂਲ ਭੇਜੀਏ। ਗੱਲ ਦੂਜੇ ਕਿਸਾਨਾਂ ਨੂੰ ਵੀ ਪਸੰਦ ਆਈ ਅਤੇ ਕ੍ਰਿਸਮਸ ਦੋ ਹਜ਼ਾਰ ਅਠਾਰਾਂ ਦੀ ਸਵੇਰ ਸਾਰੇ ਪਿੰਡ ਦੇ ਕਿਸਾਨ ਸੌ ਗਊ ਬਲਦ ਦੇ ਨਾਲ ਤੁਰ ਪਏ ਨਗਰ ਪਾਲਿਕਾ ਸਕੂਲ ਦੇ ਵੱਲ। ਸ਼ਨੀਵਾਰ ਦਾ ਦਿਨ ਅਤੇ ਹਫ਼ਤੇ ਦੇ ਅੰਤ ਵਜੋਂ ਸਕੂਲ ਬੰਦ ਸੀ। ਉਸ ਨੇ ਆਪਣੇ ਪਸ਼ੂਆਂ ਨੂੰ ਕਲਾਸਰੂਮ ਵਿੱਚ ਵਿਦਿਆਰਥੀਆਂ ਵਾਂਗ ਜਮ੍ਹਾਂ ਕਰਵਾਇਆ, ਫੇਰ ਬਾਹਰ ਦਾ ਦਰਵਾਜ਼ਾ ਬੰਦ ਕਰ ਦਿੱਤਾ। ਉੱਥੋਂ ਨਿਕਲ ਗਏ ਆਪਣੇ ਪਸ਼ੂਆਂ ਨੂੰ ਸਰਕਾਰ ਦੇ ਵਿਸ਼ਵਾਸ ਤੇ ਛੱਡ ਕੇ। ਆ ਅਜੀਬ ਵਾਕਿਆ ਪੂਰੇ ਉੱਤਰ ਪ੍ਰਦੇਸ਼ 'ਚ ਅੱਗ ਵਾਂਗ ਫੈਲ ਗਿਆ ਅਤੇ ਜਿੰਨੇ ਵੀ ਆਹ ਗੱਲ ਸੁਣੀ, ਹਰ ਇਲਾਕੇ 'ਚ ਆਹ ਗੱਲ ਦੀ ਨਕਲ ਕੀਤੀ ਗਈ। ਨੌਂ ਮਹੀਨੇ ਦੀ ਗਰਭ ਅਵਸਥਾ ਦੇ ਬਾਅਦ ਗਊ ਆਪਣਾ ਪਹਿਲਾ ਬੱਚਾ ਦੋ ਸਾਲ ਦੀ ਉਮਰ ਵਿੱਚ ਜੰਮਦੀ ਹੈ। ਉਹ ਅਗਲੇ ਦੋ ਤੋਂ ਪੰਜ ਸਾਲਾਂ ਲਈ ਦੁੱਧ ਦਾ ਉਤਪਾਦਨ ਕਰਦੀ ਹੈ, ਪਰ ਉਹ ਇਸ ਦੀ ਨਸਲ ਤੇ ਨਿਰਭਰ ਕਰਦਾ ਹੈ। ਦਸ ਤੋਂ ਬਾਰਾਂ ਸਾਲ ਦੇ ਜੀਵਨ ਵਿੱਚ ਇਸ ਦੇ ਰਹਿੰਦੇ ਪੰਜ ਸਾਲ ਅਜਾਈਂ ਨਿਕਲਦੇ ਹਨ, ਜਿਸ ਵਿੱਚ ਇਸ ਦੀ ਹੋਰ ਦੇਖਭਾਲ ਦੀ ਲੋੜ ਹੁੰਦੀ ਹੈ। ਗਊ ਮਾਸ ਪਾਬੰਦੀ ਦੇ ਪਹਿਲਾਂ ਅਤੇ ਕੁਝ ਸਮੇਂ ਬਾਅਦ ਵਿੱਚ ਵੀ ਕਿਸਾਨ ਨਰ ਬਛੜੇ ਅਤੇ ਬਿਰਧ ਗਊ ਨੂੰ ਕਾਨੂੰਨੀ ਅਤੇ ਗੈਰ ਕਾਨੂੰਨੀ ਕਤਲਖਾਨਿਆਂ ਵਿੱਚ ਚਾਰ ਪੰਜ ਹਜ਼ਾਰ 'ਚ ਵੇਚ ਆਇਆ ਕਰਦੇ ਸਨ। ਉਹ ਮਾਇਆ ਤੋਂ ਕਿਸਾਨ ਦੂਜੀ ਦੁੱਧ ਉਤਪਾਦਕ ਗਊ ਖਰੀਦ ਆਉਂਦੇ ਸਨ ਅਤੇ ਆਹ ਚੱਕਰ ਲਗਾਤਾਰ ਜਾਰੀ ਸੀ। ਪਰ ਜਿਵੇਂ-ਜਿਵੇਂ ਗਊ ਰੱਖਿਅਕ ਦਾ ਮੁੱਦਾ ਬੇਕਾਬੂ ਹੋ ਗਿਆ, ਪੁਲਿਸ ਅਧਿਕਾਰੀ ਵੀ ਇਹਨਾਂ ਦੀ ਹਿੰਸਾ ਤੋਂ ਬਚ ਨਹੀਂ ਸਕੇ। ਬੁਲੰਦਸ਼ਹਿਰ ਹਿੰਸਾ ਤੇ ਬਿਸਬੋ ਦੀ ਕਹਾਣੀ ਵੇਖੋ। ਗਊ ਦੇ ਵਪਾਰ ਅਤੇ ਕਤਲਖਾਨਿਆਂ ਨੂੰ ਜਿੰਦਰਾ ਲੱਗ ਚੁੱਕਿਆ ਸੀ। ਵਾਰਾਣਸੀ ਨੇੜੇ ਸਰਾਈ ਡੰਗਾਰੀ ਪਿੰਡ ਦੇ ਰਾਮਨਾਥ ਪਟੇਲ ਵਰਗੇ ਕਿਸਾਨ ਦੁਬਿਧਾ 'ਚ ਸਨ ਕਿ ਮੇਰੀ ਗਊ ਤੇ ਰੋਜ਼ ਸੌ ਰੁਪਏ ਭੁਗਤਾਨ ਦੀ ਸਮਰੱਥਾ ਹੈ, ਕਿ ਉਹੀ ਪੈਸੇ ਮੈਨੂੰ ਪਰਿਵਾਰ ਤੇ ਖਰਚ ਨਹੀਂ ਕਰਨੇ ਚਾਹੀਦੇ? ਪਰ ਗਊ ਤਾਂ ਸਾਡੀ ਮਾਂ ਹੈ, ਕੀ ਬਿਰਧ ਅਵਸਥਾ 'ਚ ਮੈਂ ਆਪਣੀ ਮਾਂ ਨੂੰ ਛੱਡ ਦਿਆਂ? ਦੁੱਧ ਦੇਣ ਦੀ ਸਮਰੱਥਾ ਕਾਰਨ ਗਊ ਨੂੰ ਮਾਤਾ ਦਾ ਥਾਂ ਮਿਲਿਆ ਹੈ, ਪਰ ਗਊ ਨੂੰ ਛੱਡ ਕਈ ਹੋਰ ਜੀਵਾਣੂ ਵੀ ਦੁੱਧ ਦਿੰਦੇ ਹਨ ਅਤੇ ਅੱਜਕੱਲ੍ਹ ਤਾਂ ਤੁਸੀਂ ਬਦਾਮ, ਸੋਇਆ, ਚੌਲ, ਕਾਜੂ ਆਦਿ ਤੋਂ ਵੀ ਦੁੱਧ ਕੱਢ ਸਕਦੇ ਹੋ। ਬੱਚੇ ਨੂੰ ਦੁੱਧ ਦੇਣ ਤੋਂ ਬਾਅਦ ਇੱਕ ਮਾਂ ਦਾ ਫਰਜ਼ ਖਤਮ ਨਹੀਂ ਹੁੰਦਾ। ਉਹ ਸਾਨੂੰ ਭੋਜਨ ਦਿੰਦੇ ਹਨ, ਬਿਮਾਰੀ 'ਚ ਸਾਡਾ ਧਿਆਨ ਰੱਖਦੇ ਹਨ, ਚੰਗੇ ਬੁਰੇ ਦੀ ਜਾਣਕਾਰੀ ਦਿੰਦੇ ਹਨ ਅਤੇ ਸਾਡੇ ਲਈ ਫਰਜ਼ ਸਮਝ ਬਹੁਤ ਕੁਝ ਕਰਦੇ ਹਨ। ਜੇ ਤੁਸੀਂ ਕਿਸੇ ਨਾਲ ਮਾਂ ਦੀ ਤੁਲਨਾ ਕਰਨਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਉਸ ਦੀ ਪਰਮੇਸ਼ਰ ਨਾਲ ਤੁਲਨਾ ਕਰੋ। ਤੁਸੀਂ ਇਹ ਕਹਾਵਤ ਸੁਣੀ ਹੈ,
ਮੈਂ ਹਰ ਥਾਂ ਨਹੀਂ ਹੋ ਸਕਦੀ, ਇਸ ਲਈ ਮੈਂ ਮਾਂ ਸੱਦੀ ਏ।
ਕਿਸਾਨ ਮੂਰਖ ਨਹੀਂ ਹਨ ਅਤੇ ਉਹ ਸਮਝਦੇ ਹਨ ਕਿ ਸਿਆਸੀ ਕਾਰਨਾਂ ਕਰਕੇ ਗਊ ਮਾਸ ਤੇ ਪਾਬੰਦੀ ਲਗਾਈ ਗਈ ਹੈ। ਇਸ ਉੱਤੇ ਬਿਸਬੋ ਦੀ ਕਹਾਣੀ ਵੇਖੋ। ਬੁੰਦੇਲਖੰਡ ਅਤੇ ਮਹਾਰਾਸ਼ਟਰ ਵਿੱਚ ਕਿਸਾਨ ਸਮੇਂ ਤੇ ਅੰਨ ਪ੍ਰਥਾ ਦੀ ਪਰੰਪਰਾ ਦਾ ਪਾਲਨ ਕਰ ਰਹੇ ਹਨ। ਬਿਜਾਈ ਦੇ ਸੀਜ਼ਨ ਦੌਰਾਨ ਆਪਣੇ ਪਸ਼ੂ ਛੱਡਣਾ। ਮਸ਼ੀਨੀ ਖੇਤੀਬਾੜੀ ਦੇ ਆਉਣ ਤੇ ਬਾਅਦ ਖੇਤਾਂ ਵਿੱਚ ਗਾਵਾਂ ਅਤੇ ਬਲਦਾਂ ਦੀ ਹੁਣ ਲੋੜ ਨਹੀਂ ਹੈ।
ਇਸ ਲਈ ਜਦੋਂ ਗਾਂ ਦੇ ਦੁੱਧ ਉਤਪਾਦਨ ਦੇ ਦਿਨ ਖਤਮ ਹੁੰਦੇ ਨੇ, ਉਹ ਆਪਣੀ ਕਿਸਮਤ ਤੇ ਛੱਡ ਦਿੱਤੇ ਜਾਂਦੇ ਹਨ। ਜੇ ਤੁਸੀਂ ਉੱਤਰ ਪ੍ਰਦੇਸ਼ ਦੇ ਮੋਰਦੇ ਵਰਗੇ ਕਿਸੇ ਵੀ ਪਿੰਡ ਵਿੱਚ ਜਾਂਦੇ ਹੋ ਤਾਂ ਤੁਸੀਂ ਸੜਕ ਦੇ ਪਾਸੇ ਖੜੇ ਦਰਜੇ ਦੀ ਗਿਣਤੀ ਅਣਗਿਣਤ ਗਊ ਕਚਰੇ ਤੋਂ ਪੇਟ ਭਰਦੀਆਂ ਦੇਖੋਗੇ। ਰੋਜ਼ਾਨਾ ਦਸ ਲੀਟਰ ਦੁੱਧ ਦੇਣ ਦੇ ਸਮਰੱਥ ਦੁੱਧ ਦੀ ਗਾਂ ਦੀ ਕੀਮਤ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਤੋਂ ਘਟ ਕੇ ਹੁਣ ਪੰਦਰਾਂ ਤੋਂ ਵੀਹ ਹਜ਼ਾਰ ਹੋ ਗਈ ਹੈ ਅਤੇ ਇੱਕ ਬਛੜੇ ਜਾਂ ਗੈਰ ਉਤਪਾਦਨ ਗਊ ਦੀ ਕੀਮਤ ਪੰਜ ਹਜ਼ਾਰ ਤੋਂ ਸ਼ਾਹਰੁਖ ਖਾਨ ਦੀ ਜ਼ੀਰੋ ਤੱਕ। ਡਰ ਦੇ ਮਾਰੇ ਲੋਕੀ ਕਿਸੇ ਵੀ ਪ੍ਰਕਾਰ ਦਾ ਮਾਸ ਦਾ ਟਰਾਂਸਪੋਰਟ ਬੰਦ ਕਰ ਚੁੱਕੇ ਹਨ, ਇੱਥੋਂ ਤੱਕ ਕਿ ਭੋਜਨ ਵੰਡ ਕੰਪਨੀ ਸਵਿਗੀ ਅਤੇ ਜ਼ੋਮੈਟੋ। ਠਹਿਰੋ ਠਹਿਰੋ, ਡੱਬੇ 'ਚ ਹੈ ਕੀ? ਜਨਾਬ, ਅਸੀਂ ਮੀਟ ਦੇ ਪਦਾਰਥ ਲੈਣਾ ਬੰਦ ਕਰ ਦਿੱਤਾ ਹੈ। ਦੋ ਹਜ਼ਾਰ ਚੌਦਾਂ ਤੋਂ ਸਤਾਰਾਂ ਦੇ ਦਰਮਿਆਨ ਡੀਐਨਏ ਟੈਸਟ ਲਈ ਭੇਜਿਆ ਮੀਟ ਵਿੱਚੋਂ ਸਿਰਫ ਸੱਤ ਫੀਸਦੀ ਬੀਫ ਬਾਹਰ ਨਿਕਲਿਆ, ਪਰ ਬੀਫ ਦੇ ਸ਼ੱਕ ਤੋਂ ਘੱਟ ਤੋਂ ਘੱਟ ਚਾਲੀ ਲੋਕ ਮਾਰੇ ਗਏ ਸਨ। ਇਹ ਮੁੱਦਾ ਇੱਕ ਪਰੇਸ਼ਾਨ ਕਰਨ ਵਾਲੀ ਸਮੱਸਿਆ ਬਣ ਰਿਹਾ ਹੈ ਅਤੇ ਭਾਜਪਾ ਵਿਰੁੱਧ ਹਿੰਦੂਆਂ ਦੇ ਮਨ 'ਚ ਨਫ਼ਰਤ ਫੈਲਾ ਰਿਹਾ ਹੈ। ਪਸ਼ੂ ਭਾਰਤ ਦੀ ਤੀਜੀ ਪੇਂਡੂ ਆਰਥਿਕਤਾ ਦਾ ਅਹਿਮ ਹਿੱਸਾ ਹਨ। ਡੇਅਰੀ ਫਾਰਮਿੰਗ, ਮਾਂਸ ਪ੍ਰੋਸੈਸਿੰਗ ਅਤੇ ਚਮੜੇ ਦਾ ਉਤਪਾਦ, ਜਿਸ ਵਿੱਚ ਹਜ਼ਾਰਾਂ ਲੋਕ ਕੰਮ ਕਰਦੇ ਹਨ, ਉਹ 'ਚ ਬੇਰੁਜ਼ਗਾਰੀ ਦਾ ਖਤਰਾ ਵਧ ਰਿਹਾ ਹੈ। ਗਊ ਸਿਆਸਤ ਦੇ ਸਦਕੇ ਭਾਜਪਾ ਚੋਣਾਂ ਵਿੱਚ ਵੀ ਸੀਟਾਂ ਹਾਰ ਰਹੀ ਹੈ। ਹਾਲੇ ਤਾਜ਼ੀ ਗੱਲ ਹੈ, ਰਾਜਸਥਾਨ ਦੇ ਅਲਵਰ ਇਲਾਕੇ 'ਚ ਰਾਜ ਚੋਣਾਂ ਵਿੱਚ ਗਊ ਰੱਖਿਅਕਾਂ ਦੇ ਮਾਰਪੀਟ ਸਦਕੇ ਭਾਜਪਾ ਗਿਆਰਾਂ ਤੋਂ ਦੋ ਸੀਟਾਂ ਤੇ ਆਣ ਪੁੱਜੀ ਹੈ। ਗਊ ਦੇ ਆਧਾਰ ਤੇ ਭਾਜਪਾ ਨੂੰ ਮੁੜ ਵੋਟਾਂ ਮਿਲਣ ਦੀ ਉਮੀਦ ਸੀ। ਹੁਣ ਉਹੀ ਮਸਲਾ ਉਹਨਾਂ ਦੀਆਂ ਵੋਟਾਂ ਖੋਹ ਰਿਹਾ ਹੈ, ਜਦ ਰਾਜਪੂਤ, ਜਾਟ ਅਤੇ ਯਾਦਵ ਦੇ ਨਾਲ-ਨਾਲ ਓ ਬੀ ਸੀ ਵੀ ਪਾਰਟੀ ਛੱਡ ਕੇ ਤੁਰ ਗਏ ਹਨ। ਭਾਜਪਾ ਦੇ ਯੋਗੀ ਆਦਿੱਤਿਆਨਾਥ ਨੇ ਚੋਣ ਦੇ ਇਸ ਸਦਮੇ ਦੇ ਪ੍ਰਭਾਵ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ। ਭਟਕਣ ਵਾਲੇ ਪਸ਼ੂਆਂ ਦੀ ਸਾਂਭ ਸੰਭਾਲ ਲਈ ਹਰੇਕ ਜ਼ਿਲ੍ਹੇ ਦੇ ਕਲੈਕਟਰ ਨੂੰ ਅਗਲੇ ਦੋ ਮਹੀਨਿਆਂ ਵਿੱਚ ਹਜ਼ਾਰ ਗਾਵਾਂ ਦੀ ਪਨਾਹ ਦੇਣ ਦਾ ਹੁਕਮ ਦਿੱਤਾ ਗਿਆ ਹੈ। ਇੱਕ ਸੌ ਚਾਰ ਇਹੋ ਜਿਹੇ ਪਨਾਹਾਂ ਲਈ ਪਿਛਲੇ ਅਠਾਰਾਂ ਮਹੀਨਿਆਂ 'ਚ ਯੂਪੀ ਸਰਕਾਰ ਦੀ ਪੰਜਾਹ ਕਰੋੜ ਦੀ ਅਰਜ਼ੀ ਦੇ ਬਾਅਦ ਵੀ ਹੁਣ ਤੱਕ ਸਿਰਫ ਇੱਕ ਪਨਾਹ ਘਰ ਬਣਿਆ ਹੈ, ਬੁੰਦੇਲਖੰਡ ਦੇ ਲਲਿਤਪੁਰ ਇਲਾਕੇ 'ਚ। ਸਵੈ ਸਹਾਇਤਾ ਸਮੂਹਾਂ ਦੁਆਰਾ ਚਲਾਏ ਯੂਪੀ ਇੱਥੇ ਪੰਜ ਸੌ ਚੌਦਾਂ ਮੌਜੂਦਾ ਗਊਸ਼ਾਲਾ ਹਨ, ਪਰ ਉਹ ਪਹਿਲਾਂ ਤੋਂ ਹੀ ਹਾਊਸਫੁੱਲ ਹਨ। ਰਾਜ ਤੋਂ ਸਾਨੂੰ ਜਾਨਵਰਾਂ ਦੇ ਪ੍ਰਤੀ ਦਿਨ ਤੀਹ ਰੁਪਏ ਮਿਲਦੇ ਹਨ, ਪਰ ਸਾਰੇ ਖਰਚਿਆਂ ਦੀ ਗਿਣਤੀ ਕਰੋ ਫਿਰ ਘੱਟ ਤੋਂ ਘੱਟ ਅੱਸੀ ਤੋਂ ਸੌ। ਕੀ ਤੁਸੀਂ ਆਪਣੀ ਮਾਂ ਨੂੰ ਆਪਣੀ ਲੋੜ ਅਨੁਸਾਰ ਅੱਧਾ ਦਿਨ ਖਵਾਓਗੇ ਅਤੇ ਅੱਧਾ ਦਿਨ ਭੁੱਖੀ ਰਹੇਗੀ? ਉੱਤਰ ਪ੍ਰਦੇਸ਼ ਦੇ ਤਿੰਨ ਕਰੋੜ ਗਾਵਾਂ ਵਿੱਚੋਂ ਵੀਹ ਲੱਖ ਆਵਾਰਾ ਸੀ। ਪੂਰੇ ਭਾਰਤ 'ਚ ਲਗਭਗ ਪੰਜਾਹ ਲੱਖ ਆਵਾਰਾ ਹੈ। ਵੇਖਦੇ ਹਾਂ ਜੇ ਸਰਕਾਰ ਹੁਣ ਆਵਾਰਾ ਗਊ ਦੀ ਸਾਂਭ ਸੰਭਾਲ ਕਰੇ ਤਾਂ ਖਰਚਾ ਕਿੰਨਾ ਕੁ ਹੋਊ, ਲਗਭਗ ਸਾਢੇ ਪੰਜ ਹਜ਼ਾਰ ਕਰੋੜ ਸਾਲ ਦਾ। ਹੁਣ ਇਸ ਦੀ ਤੁਲਨਾ ਭਾਰਤ ਦੇ ਸਿੱਖਿਆ ਬਜਟ ਨਾਲ ਕਰਦੇ ਹਾਂ। ਅੱਸੀ ਹਜ਼ਾਰ ਕਰੋੜ ਰੁਪਈਆ ਦੋ ਹਜ਼ਾਰ ਸਤਾਰਾਂ ਅਠਾਰਾਂ ਤਿੰਨ ਦਸ਼ਮਲਵ ਸੱਤ ਫੀਸਦੀ ਹਿਸਾਬ ਨਾਲ ਗਾਵਾਂ ਦੇ ਖਰਚੇ ਨਾਲੋਂ ਪੰਜਾਹ ਵਾਰੀ ਵਾਧੂ। ਖੁਸ਼ ਹੋਣ ਦੀ ਤਾਂ ਲੋੜ ਵੀ ਨਹੀਂ। ਭਾਰਤ ਦੇ ਇੱਕ ਸੌ ਤੀਹ ਕਰੋੜ ਆਬਾਦੀ ਵਿੱਚੋਂ ਸਿਫਰ ਤੋਂ ਚੌਦਾਂ ਉਮਰ ਵਾਲੇ ਬੱਚੇ ਸਤਾਈ ਦਸ਼ਮਲਵ ਅੱਠ ਫੀਸਦੀ ਹਨ, ਜਾਂ ਛੱਤੀ ਕਰੋੜ, ਜਿਨ੍ਹਾਂ ਨੂੰ ਮਿਲਦੇ ਹਨ ਛੇ ਰੁਪਏ ਪ੍ਰਤੀ ਦਿਨ। ਭਾਰਤੀ ਬੱਚੇ ਛੇ ਰੁਪਏ, ਗਊ ਤੀਹ ਰੁਪਏ, ਹੱਦ ਹੀ ਹੋ ਗਈ।
ਇਹ ਖਰਚੇ ਹੁਣ ਸ਼ਾਮਲ ਕਰੋ। ਸਾਈਪੁਰ ਪਿੰਡ ਵਿੱਚ ਗਾਵਾਂ ਅਤੇ ਬਲਦਾਂ ਨੇ ਦਸੰਬਰ ਦੋ ਹਜ਼ਾਰ ਅਠਾਰਾਂ ਵਿੱਚ ਦੋ ਸੌ ਬਿਗੇ ਜਾਂ ਇੱਕ ਸੌ ਪੱਚੀ ਕਰੋੜ ਕਣਕ ਦੀ ਫਸਲ ਤਬਾਹ ਕਰ ਦਿੱਤੀ। ਅਸੀਂ ਚਿੰਤਾ ਵਿੱਚ ਹਾਂ ਕਿ ਸਾਡੀ ਹਾੜੀ ਦੀ ਫਸਲ ਭੁੱਖੇ ਆਵਾਰਾ ਜਾਨਵਰ ਹੀ ਖਾਣਗੇ। ਬੁੰਦੇਲਖੰਡ ਦੇ ਮੌਹੀ ਪਿੰਡ ਵਰਗੇ ਵਾਕਿਏ ਤੁਹਾਨੂੰ ਪੂਰੇ ਉੱਤਰ ਪ੍ਰਦੇਸ਼ ਵਿੱਚ ਦਿਖ ਜਾਣਗੇ। ਰਾਤ ਭਰ ਟਾਰਚ ਅਤੇ ਡਾਂਗ ਨਾਲ ਜਾਗਦੇ ਕਿਸਾਨ ਆਪਣੇ ਖੇਤਾਂ ਦੀ ਰੱਖਿਆ ਆਵਾਰਾ ਪਸ਼ੂਆਂ ਦੇ ਭੁੱਖ ਤੋਂ ਕਰਦੇ ਹੋਏ। ਹੁਣ ਯੋਗੀ ਆਦਿੱਤਿਆਨਾਥ ਜੀ ਦੇ ਰਾਜ ਵਿੱਚ ਗਾਵਾਂ ਨੂੰ ਛੱਡਣਾ ਇੱਕ ਜੁਰਮ ਮੰਨਿਆ ਜਾਵੇਗਾ। ਇਸ ਨੂੰ ਲੋਕਅਪ ਵਿੱਚ ਲਾਓ ਅਤੇ ਐਫ ਆਈ ਆਰ ਦਰਜ ਕਰੋ। ਉੱਤਰ ਪ੍ਰਦੇਸ਼ ਵਿੱਚ ਕੋਈ ਹੋਰ ਅਪਰਾਧ ਨਹੀਂ ਹੈ ਅਤੇ ਪੁਲਿਸ ਕੋਲ ਬਹੁਤ ਸਮਾਂ ਬਚਿਆ ਲੱਗਦਾ ਹੈ। ਯੂਪੀ ਸਰਕਾਰ ਕਿਸਾਨਾਂ ਨੂੰ ਪਰੇਸ਼ਾਨ ਕਰਨ 'ਚ ਸਫਲ ਤਾਂ ਰਹੀ ਹੈ। ਹੁਣ ਪਸ਼ੂਆਂ ਦੀ ਪਨਾਹ ਬਣਾਉਣ ਵਾਸਤੇ ਮਾਇਆ ਇਕੱਠੀ ਕਰਨ ਦੀ ਸਕੀਮਾਂ ਹੇਠ ਆਮ ਲੋਕਾਂ ਤੋਂ ਹਾਈਵੇ ਟੋਲ ਅਤੇ ਟੈਰਿਫ ਵਧਾ ਗਈ। ਇਹ ਵੀ ਸਖਤ ਹੈ। ਬਿਰਧ ਗਊ ਦੀ ਸਾਂਭ ਸੰਭਾਲ ਸਹੀ ਗੱਲ ਹੈ। ਪਹਿਲਾਂ ਆਪ ਦੇ ਰਾਜ 'ਚ ਛੇ ਲੱਖ ਗਰੀਬਾਂ ਦੇ ਲਈ ਕੁਝ ਕਰੋ। ਮੋਦੀ ਜੀ ਦੇ ਗਾਵਾਂ ਦੇ ਮਾਤਹਿਤ ਮਨਾਹੀ ਦੇ ਨਿਯਮਾਂ ਨੂੰ ਵਧੇਰੇ ਗਹਿਰਾ ਹੋਣ ਦੀ ਲੋੜ ਹੈ, ਜਿੱਥੇ ਗਊ ਵਪਾਰ ਅਤੇ ਰੱਖਿਅਕਾਂ ਦਾ ਕੰਟਰੋਲ ਵੀ ਕੀਤਾ ਜਾ ਸਕਦਾ ਹੈ। ਕਿਸਾਨ ਪਹਿਲਾਂ ਹੀ ਚਿੰਤਿਤ ਹੈ, ਤੁਸੀਂ ਉਹਨਾਂ ਨੂੰ ਹੋਰ ਉਦਾਸ ਕਿਉਂ ਬਣਾ ਰਹੇ ਹੋ? ਬਿਸਬੋ ਦੀ ਸ਼ਾਇਰੀ। ਭਾਰਤ 'ਚ ਗਊ ਨੂੰ ਨਿਯਮਾਂ ਦੇ ਸਾਰੇ ਹਿੱਤ, ਬੱਚਿਆਂ ਨੂੰ ਛੱਡ ਗਾਵਾਂ ਦਾ ਵਧੀਆ ਭਵਿੱਖ। ਚਿੰਤਾ ਗਊ ਦੀ ਹੈ ਜਾਂ ਸਿਆਸੀ ਖੇਡਾਂ ਦੀ? ਕੋਈ ਕੰਮ ਸਿਰੇ ਲਾਉਣਾ ਹੋਵੇ, ਬੰਦੇ ਨੂੰ ਛੱਡ ਲੱਤਾਂ ਫੜ ਲਈ ਭੇਡਾਂ ਦੀ। ਕੀ ਤੁਹਾਨੂੰ ਸਾਡੀ ਕਹਾਣੀ ਪਸੰਦ ਆਈ? ਤਾਂ ਸਬਸਕ੍ਰਾਈਬ ਕਰੋ bisbo punjabi, ਸਾਈਡ ਤੇ ਬੈਲ ਆਈਕਨ ਨੂੰ ਦਬਣਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਮਿਲ ਸਕਣ ਸਾਡੇ ਸਾਰੇ ਲੇਟੈਸਟ ਵੀਡੀਓ ਸਭ ਤੋਂ ਪਹਿਲਾਂ। ਧੰਨਵਾਦ।